ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪੰਜਾਬ ਦੇ ਵਿੱਚ ਆਏ ਦਿਨ ਹੀ ਜੋ ਬੇਅਦਬੀਆਂ ਦਾ ਕੰਮ ਹੈ, ਇਹ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਇੱਕ ਹੋਰ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਬੜੀ ਤੇਜ਼ੀ ਦੇ ਨਾਲ ਘੁੰਮ ਰਹੀ ਹੈ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ। ਤੇ ਸਾਧ ਸੰਗਤ ਜੀ, ਤੁਹਾਨੂੰ ਅਸੀਂ ਇਹ ਪੂਰੀ ਵੀਡੀਓ ਦਿਖਾਉਂਦੇ ਹਾਂ। ਪੂਰੀ ਵੀਡੀਓ ਦੇਖ ਕੇ ਤੁਸੀਂ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਦਿਓ ਕਿ ਜਿਹੜੇ ਲੋਕ ਬੇਅਦਬੀਆਂ ਕਰਦੇ ਨੇ, ਉਹਨਾਂ ਦੇ ਲਈ ਕੋਈ ਸਖਤ ਕਾਨੂੰਨ ਸਾਡੀ ਪੰਜਾਬ ਦੀ ਸਰਕਾਰ ਜਾਂ ਫਿਰ ਭਾਰਤ ਦੀ ਸਰਕਾਰ ਕਿਉਂ ਨਹੀਂ ਬਣਾਉਂਦੀ। ਤੇ ਸਾਧ ਸੰਗਤ ਜੀ, ਜਿੰਦਾ ਗੁਰੂ ਦਾ ਜੋ ਦਰਜਾ ਮਿਲਿਆ ਹੋਇਆ ਸੰਵਿਧਾਨ ਦੇ ਵਿੱਚ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਤੇ ਫਿਰ ਵੀ ਕੋਈ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ? ਤੇ ਤੁਸੀਂ ਇਹ ਪੂਰੀ ਵੀਡੀਓ ਨੂੰ ਦੇਖੋ ਤੇ ਵੀਡੀਓ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸੋ।
ਸਤਿਨਾਮ, ਸਤਿਨਾਮ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਸਾਹਮਣੇ ਲਾਈਟ ਹੀ ਮਾਰੀ। ਨਹੀਂ ਨਹੀਂ, ਤੂੰ ਇੱਧਰ ਆ ਜਾਣਾ ਸਾਹਮਣੇ।
ਵਾਹਿਗੁਰੂ।
ਕਿਹੜੀ ਆ ਗਏ?
ਵਾਹਿਗੁਰੂ।
ਇਹਦੇ ਕਦੀਆਂ ਫੜੋ ਓਏ।
ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ।
ਚੂਹੇ ਦੀ ਗੱਲ ਹੈ ਝੂਠੀ ਚੂਹੇ ਵਾਲਾ ਕਿਉਂ?
ਵਾਹਿਗੁਰੂ।
ਆਹ ਵੇਖੋ ਬਾਹਰਲਾ ਬਸਤਰ ਨਵਾਂ ਪਿਆ, ਬਸਤਰ ਨੂੰ ਕੁਝ ਨਹੀਂ ਹੋਇਆ।
ਹਾਂਜੀ, ਪੂਰੀ ਪਲੈਨਿੰਗ ਨਾਲ ਕੀਤੀ ਗਈ ਆ।
ਇਹ ਕੀਤੀ ਗਈ ਬੇਅਦਬੀ।
ਪਲੈਨਿੰਗ ਨਾਲ ਇਹਨਾਂ ਨੇ ਕੀਤੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਮਾਫ ਕਰਿਓ।
ਬੇਅਦਬੀ ਇਹਨਾਂ ਦੇ ਵਿੱਚ ਕਹਿੰਦੇ ਆ ਮਹਾਰਾਜ ਬਖਸ਼ ਲਿਓ ਸਾਨੂੰ, ਪਾਪੀ ਆ ਬਹੁਤ ਵੱਡੇ ਜਿਹੜੇ ਬਾਰੀ ਜਿਲਦ ਵੇਖ ਲਓ, ਸਹੀ ਹੈ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਹੱਥਾਂ ਸਾਨੂੰ ਇਹਨਾਂ ਕੰਮ ਕਰਨ ਦੇ ਪਾਪ ਕਾਰਜ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਬਖਸ਼ ਲੈਣਾ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ, ਉਹ ਤੁਹਾਡੀ ਵਜ੍ਹਾ ਹੈ।
ਹੁਣ ਤੁਸੀਂ ਮਹਾਰਾਜ ਬਖਸ਼ ਲਿਓ, ਸੇਵਾ ਕਰਨੀ ਉਹਨਾਂ ਵੇਖੀ।
ਵਾਹਿਗੁਰੂ। ਓਏ ਹੋਏ, ਵਾਹਿਗੁਰੂ।
ਕਿਉਂਕਿ ਜਿਹੜੀ ਗੱਲ ਚੂਹੇ ਦੀ ਕਰਦੇ ਆ ਨਾ ਵੀਰ ਜੀ, ਸੁਣੋ ਇੱਧਰ।
ਓਹੋ।
ਆਹ ਵੇਖ ਇੱਧਰ, ਆਹ ਵੇਖ।
ਵਾਹਿਗੁਰੂ ਵਾਹਿਗੁਰੂ। ਇਹ ਵੀਰ ਜੀ ਨਹੀਂ ਨਹੀਂ ਨਹੀਂ।
ਇਹ ਚੂਹੇ ਦਾ ਕੁਤਰਿਆ ਨਹੀਂ ਹੈਗਾ ਇੱਧਰ ਵੇਖ। ਮੈਂ ਚੁੱਕ ਨਹੀਂ ਸਕਦਾ ਇੱਥੋਂ, ਪ੍ਰਸ਼ਾਸਨ ਨੂੰ ਵਿਖਾਉਣਾ ਵਾ। ਇੱਧਰ ਵੇਖ, ਆਹ ਕਟਿੰਗ ਕੀਤੀ ਗਈ ਆ, ਇਹ ਕੱਟਿਆ ਗਿਆ ਵਾ।
ਆਹ, ਵਾਹਿਗੁਰੂ।
ਚੂਹੇ ਦਾ ਕੁਤਰਿਆ ਨਹੀਂ ਹੋਇਆ।
ਨਾ ਨਾ ਨਾ, ਚੂਹੇ ਦਾ ਤਾਂ ਬਾਬਾ ਜੀ ਇਹ ਕੁਤਰਿਆ ਹੁੰਦਾ ਨਾ।
ਆਹ ਵੇਖਿਓ ਭਾਜੀ, ਆਹ ਆ
ਆਹ ਵੇਖ,
ਓਏ ਹੋਏ ਹੋਏ।
ਖਿੱਚ ਖਿੱਚ ਕੇ ਫਾੜਿਆ।
ਮੈਂ ਦੱਸਦਾ ਤੈਨੂੰ।
ਚੂਹੇ ਨੇ ਇੱਕ ਸਾਈਡ ਤੋਂ ਟੁਕਣਾ ਸੀ, ਸਾਰੇ ਅੰਗ ਟੁਕਣੇ।
ਹਾਂ, ਆਹ ਵੇਖ ਇੱਧਰ, ਆਹ ਚੀਜ਼ ਦੇਖਦੀ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੂ- ਚੂਹਾ ਭਾਈ, ਚਾਦਰ ਪਾੜਨੀ ਚਾਹੀਦੀ, ਚਾਦਰ ਤੇ ਪੂਰੀ ਸਹੀ ਆ, ਚਾਦਰ ਪੂਰੀ ਸਹੀ ਆ, ਪੂਰੀ ਪਲੈਨਿੰਗ ਨਾਲ।
ਗਲਤ ਇਹ ਵੀ ਚੂਹਾ ਨਾਲੇ ਹੋਰ ਕਿਉਂ ਨੀ ਕੁਝ ਕਰਦਾ। ਪੂਰੀ ਪਲੈਨਿੰਗ ਨਾਲ ਬੇਅਦਬੀ ਹੋਈ ਆ।
ਨਾਲੇ ਬਾਬਾ ਜੀ, ਜੇ ਸਰੂਪ ਪ੍ਰਕਾਸ਼ ਹੁੰਦਾ ਨਾ ਤੇ ਫਿਰ ਚੂਹੇ ਨੇ ਵਿੱਚੋਂ ਕੱਢਣਾ।
ਇਹ ਭਾਜੀ ਪੂਰੀ ਪਲੈਨਿੰਗ ਨਾਲ ਬੇਅਦਬੀ ਕੀਤੀ ਗਈ ਆ।
ਨਾਲੇ ਹੋਰ ਗੱਲ ਆ ਨਾ, ਗੱਲ ਤੇ ਉਹ ਆ ਵੀ ਜੇ ਮੰਨ ਲਾ ਵੀ ਚੂਹੇ ਨੂੰ ਟੁੱਕਿਆ ਹੁੰਦਾ, ਮੈਂ ਤੈਨੂੰ ਨਾਲ ਹਾਂ ਸੁਣ, ਜੇ ਚੂਹੇ ਨੂੰ ਟੁੱਕਿਆ ਹੁੰਦਾ, ਸਭ ਤੋਂ ਵੱਡੀ ਗੱਲ ਵੀ ਅੰਦਰ ਕਿਵੇਂ ਆ ਜਾਂਦਾ ਇੱਥੇ ਚੂਹਾ?
ਇੱਕ ਮਿੰਟ, ਇੱਕ ਮਿੰਟ,
ਹੁਣ ਭਰਾ ਜੀ
ਆਵੇ ਨਾ, ਆਵੇ, ਜਦੋਂ ਆਪਾਂ ਖਿੱਚ ਕੇ ਪਾੜਦੇ ਨਾ ਤੂੰ ਆਵੇ ਆ ਆ
ਇੱਧਰ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਸੱਚੇ ਪਾਤਸ਼ਾਹ ਮਾਫ ਕਰਿਓ। ਵਾਹਿਗੁਰੂ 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 ਵਾਹਿਗੁਰੂ, ਪਿੱਛੇ ਨੂੰ।
ਪਿੱਛੇ ਨੂੰ ਬੜਾ ਥੋੜਾ ਪਿੱਛੇ ਨੂੰ ਹੋ ਜਾਓ।
ਵਾਹਿਗੁਰੂ
ਆਹ ਅੰਗ ਚੁੱਕੋ ਭਾਜੀ, ਆੜਾ ਅੰਗ ਆਹ ਫਟਿਆ ਹੁੰਦਾ ਨਾ ਜਦੋਂ
ਵਾਹਿਗੁਰੂ ਵਾਹਿਗੁਰੂ
ਮੈਂ
ਖਿੱਚਦਾ ਕੋਈ ਅੰਗ ਨੂੰ।
ਵਾਹਿਗੁਰੂ ਵਾਹਿਗੁਰੂ। ਓਏ ਹੋਏ ਹੋਏ, ਸੱਚੇ ਪਾਤਸ਼ਾਹ ਮਾਫ ਕਰਿਓ ਮਹਾਰਾਜ ਮਹਾਰਾਜ, ਓਏ ਹੋਏ ਹੋਏ।
ਯਾਰ ਨਹੀਂ ਯਾਰ,
ਭਾਜੀ, ਪੂਰੀ ਪਲੈਨਿੰਗ ਨਾਲ ਬੇਅਦਬੀ ਕੀਤੀ ਗਈ ਹੈ।
ਇਹ ਬੇਅਦਬੀ ਆ ਬਾਬਾ ਜੀ, ਇਹ ਕਿਹਨੇ ਕੀਤੀ ਆ, ਆਪੇ ਵਗ ਜਾਂਦੇ। ਬਹੁਤ ਵਧੀਆ, ਮੈਂ ਤੇ ਇਹਨਾਂ ਸਾਰਿਆਂ ਨੂੰ ਟਿਕਾਊਂਗਾ।
ਉਹ ਕਿੱਡੀ ਹਾਲਾਤ ਮਾੜੀ ਹੋ ਗਈ ਜੀ।
ਫੌਜ, ਜੇ ਕਿਸੇ ਨੇ ਆਪਣਾ ਕੋਈ ਵੀ ਨਿੱਜ ਕੀਤਾ ਨਾ ਇੱਥੇ, ਨਿੱਜੀ ਗੁਰਦੁਆਰੇ ਦਾ ਪ੍ਰਬੰਧ ਆ ਇਹ ਉਹ, ਤੇ ਮੈਂ ਢਾਲਣਾ ਜੇ।
ਅਸੀਂ ਛੱਡਦਾ ਨਹੀਂ ਹੁਣ। ਸਾਡੇ
ਜਿਹਨੇ ਕਿਸੇ ਨੇ ਗੱਲ ਕੀਤੀ ਨਾ ਵੀ ਮੈਂ ਇੱਥੇ ਪ੍ਰਬੰਧਕ ਦੇ, ਉਹ ਪ੍ਰਬੰਧਕ ਦੇ, ਇਹਦੀਆਂ ਚਾਬੀਆਂ, ਉਹਦੀਆਂ ਚਾਬੀਆਂ, ਆਪਣਾ ਹਿਸਾਬ ਲਾ ਲਿਓ।
ਵਾਹਿਗੁਰੂ ਮਹਾਰਾਜ ਬਖਸ਼ ਲਿਓ, ਬਖਸ਼ ਲਿਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਜੀ, ਮਤਲਬ ਨਹੀਂ ਬਣਦਾ ਇਹ ਬੇਅਦਬੀ। ਇੱਧਰ ਵੇਖ ਕਿਹੜੀ ਹੈ ਨਾ, ਇੱਧਰ ਕਿਤਨਾ ਵੜ ਜੂ ਵਿੱਚ।
ਚਾਦਰ ਵੇਖ ਤੂੰ, ਚਾਦਰ ਬਿਲਕੁਲ ਨਵੀਂ।
ਟੁੱਕੂਗਾ ਚੂਹਾ ਨਹੀਂ, ਟੁੱਕੂਗਾ ਚੂਹਾ, ਟੁੱਕੂ ਬਾਹਰੋਂ ਟੁੱਕੂ, ਵਿੱਚ ਕਿਵੇਂ ਵੜ ਜੂ ਮਹਾਰਾਜ?
ਬਿਲਕੁਲ ਬਿਲਕੁਲ। ਇਹ ਪਲੈਨਿੰਗ ਨਾ ਹੋਈ ਹੈ ਭਾਜੀ ਪੂਰੀ ਪੂਰੀ।
ਇੱਥੇ ਮਹਾਰਾਜ ਸੁੱਕਾ ਸਹਿਜ ਕਰਾਂ। ਇਹ ਤਾਂ ਬੇਅਦਬੀ ਨੇ ਕੀਤੀ ਹੈ, ਬਦਨਾਮ ਕਰਨ ਇੱਕ ਨੂੰ, ਤੇ ਕਿੰਨੇ ਕਿਹਨੂੰ ਬਦਨਾਮ ਕਰਨ ਲਈ ਕੀਤੀ ਹੈ, ਇਹ ਹੁਣ ਆਪੇ ਦੱਸਣਗੇ।
ਇਹ ਪਰ ਭਾਜੀ ਇਹ ਤੇ ਬਾਅਦ ਚੋਂ ਪਤਾ ਲੱਗੂ ਨਾ ਕਿਹਨੇ ਕੀਤੀ ਆ।
ਇਹ ਆਪਸ ਦੇ ਵਿੱਚ ਜਿੰਨੇ ਵੀ ਇਹ ਖਹਿ ਖਾਂਦੇ ਆ ਨਾ, ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ ਜਿਹਦਾ ਵੀ ਕੰਮ ਹੈ ਨਾ, ਪਲੈਨਿੰਗ ਹੋਇਆ ਇਹ।
ਕੀ ਪਤਾ ਭਾਜੀ ਇਹਨਾਂ ਦਾ ਨਾਮ ਹੀ ਹੋਵੇ, ਹੋ ਵੀ ਸਕਦਾ।
ਬਾਹਰੋਂ ਕੌਣ ਕਰ ਜੂਗਾ?
ਬਾਹਰੋਂ ਨਹੀਂ ਕੋਈ ਕਰਕੇ ਗਿਆ।
ਪਰ ਭਾਜੀ ਕੀ ਹੋ ਸਕਦਾ ਵਾ, ਹੋ ਸਕਦਾ, ਕੀ ਪਤਾ ਕਿ ਕੌਣ ਕਰ ਗਿਆ।
ਪਰ ਬਾਹਰੋਂ ਕੋਈ ਕੀ ਕਰਕੇ ਜਾਊ?
ਕਰਵਾ ਸਕਦੇ ਨੇ, ਕਰਵਾ ਸਕਦੇ ਨੇ,
ਚਾਬੀ ਇਹਨਾਂ ਕੋਲ ਆ, ਜਿੰਦਰਾ ਤੋੜ ਕੇ ਆਇਆ ਅੰਦਰ ਕੋਈ? ਜਿੰਦਰਾ ਟੁੱਟਾ ਸੀ ਦੱਸਣਗੇ ਨਾ ਫਿਰ, ਜਿੰਦਰਾ ਟੁੱਟਾ ਵੜਿਆ ਨੇ।
ਉਹ ਤੇ ਚੱਲ ਪਤਾ ਲੱਗ ਜੂਗਾ ਸਾਨੂੰ।
ਕੀਤੀ ਜਾ ਸਕਦੀ ਆ, ਕਰਵਾਈ ਜਾ ਸਕਦੀ ਆ।
ਰੋਜ਼।